ਜੇਕਰ ਤੁਸੀਂ ਵੀ ਫੀਲ ਕਰਦੇ ਹੋ ਬਹੁਤ ਹੀ ਜ਼ਿਆਦਾ ਥਕਾਵਟ, ਕੰਮ ਕਰਨ ਨੂੰ ਕਿਸੇ ਨੂੰ ਵੀ ਮਨ ਨਹੀਂ ਕਰਦਾ ਹੈ, ਥੋੜਾ ਜਿਹਾ ਚੱਲਦੇ ਹੋ ਸਾਹ ਚੜ ਜਾਂਦਾ ਹੈ, ਦਿਲ ਦੀ ਧੜਕਣ ਤੇਜ਼ ਫੀਲ ਹੁੰਦੀ ਹੈ ਔਰ ਅਗਰ ਅਸੀਂ ਗੱਲ ਕਰੀਏ ਚਿਹਰਾ ਬੇਜਾਨ ਪੀਲਾ ਨਜ਼ਰ ਆਉਂਦਾ ਹੈ, ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ ਔਰ ਜੋ ਹੈ ਕਦੀ-ਕਦੀ ਮਿੱਟੀ ਜਾਂ ਚੌਕ ਖਾਣ ਦਾ ਮਨ ਕਰਦਾ ਹੈ, ਤਾਂ ਕਿਤੇ ਨਾ ਕਿਤੇ ਇਹ ਜ਼ਰੂਰ ਇੱਕ ਨਿਸ਼ਾਨੀ ਹੈ ਕਿ ਤੁਹਾਡੇ ਵਿੱਚ ਹੋ ਰਹੀ ਹੈ ਖੂਨ ਦੀ ਕਮੀ। ਜੀ ਹਾਂ, hemoglobin ਦੀ ਡੈਫੀਸ਼ੀਐਂਸੀ ਕਮੀ ਦੇ ਨਾਲ ਜੋ ਹੈ ਇਹ ਸਾਰੀਆਂ ਹੀ ਹੈਲਥ ਇਸ਼ੂ ਜੋ ਹੈ ਫੇਸ ਕਰਨੀਆਂ ਪੈਂਦੀਆਂ ਔਰ ਕਿਤੇ ਨਾ ਕਿਤੇ ਤੁਸੀਂ ਆਪਣੀ ਡਾਈਟ ਦੇ ਨਾਲ ਕੰਪਰੋਮਾਈਜ਼ ਕਰ ਰਹੇ ਹੁੰਦੇ ਹੋ, ਸਹੀ ਤਰ੍ਹਾਂ ਡਾਈਟ ਨਹੀਂ ਲੈ ਰਹੇ ਹੁੰਦੇ, ਕੁਝ ਚੀਜ਼ਾਂ ਦੀ ਕਮੀ ਜ਼ਰੂਰ ਚੱਲ ਰਹੀ ਹੁੰਦੀ ਹੈ ਜਿਸ ਦੇ ਨਾਲ ਖੂਨ ਦੀ ਕਮੀ ਹੋ ਜਾਂਦੀ ਹੈ। ਸੋ ਹੱਥਾਂ ਪੈਰਾਂ ਦੇ ਠੰਡੇ ਵੀ ਕਈਆਂ ਦੇ ਹੋਏ ਰਹਿੰਦੇ ਨੇ ਹਮੇਸ਼ਾ ਹੀ, ਸੋ ਸਿਰ ਦਰਦ ਹੁੰਦਾ ਰਹਿੰਦਾ, ਚੱਕਰ ਆਉਂਦੇ ਰਹਿੰਦੇ ਨੇ, ਢੇਰ ਸਾਰੀਆਂ ਇਸਦੀਆਂ ਨਿਸ਼ਾਨੀਆਂ ਨੇ ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡੇ ਵਿੱਚ ਖੂਨ ਦੀ ਕਮੀ ਚੱਲ ਰਹੀ ਹੈ, hemoglobin ਦੀ ਕਮੀ ਚੱਲ ਰਹੀ ਹੈ। ਤੇ ਜਦੋਂ ਖੂਨ ਦੀ ਕਮੀ ਹੁੰਦੀ ਹੈ ਤਾਂ ਉੱਥੇ ਤੁਹਾਡੇ ਅੰਦਰ ਕਿਤੇ ਨਾ ਕਿਤੇ iron ਦੀ ਡੈਫੀਸ਼ੀਐਂਸੀ ਵੀ ਹੁੰਦੀ ਹੈ, vitamin c ਦੀ ਡੈਫੀਸ਼ੀਐਂਸੀ ਵੀ ਹੁੰਦੀ ਹੈ, folic acid ਵੀ ਘੱਟ ਹੁੰਦਾ ਹੈ, ਜਿਸ ਕਰਕੇ ਤੁਹਾਡੇ ਅੰਦਰ ਖੂਨ ਦੀ ਕਮੀ ਹੋ ਰਹੀ ਹੁੰਦੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਇਹੀ ਦੱਸਣ ਜਾ ਰਹੀ ਹਾਂ, ਇੱਕ ਤਾਂ ਖਾਸ ਤਰ੍ਹਾਂ ਦਾ ਇੱਕ ਜੂਸ ਵੀ ਤੁਹਾਨੂੰ ਜ਼ਰੂਰ ਦੱਸਾਂਗੀ ਜੋ ਅਗਰ ਤੁਸੀਂ ਕੰਟੀਨਿਊ 8 ਦਿਨ ਵੀ ਪੀ ਲੈਂਦੇ ਹੋ ਤਾਂ ਤੁਹਾਡੇ ਅੰਦਰ ਖੂਨ ਦੀ ਕਮੀ ਜਿਹੜੀ ਹੈ ਉਹ ਦੂਰ ਹੋਏਗੀ, ਖੂਨ ਚੰਗੀ ਮਾਤਰਾ ਵਿੱਚ ਤੁਹਾਡੇ ਅੰਦਰ ਹੈਲਦੀ ਜੋ ਹੈ ਤੁਸੀਂ ਖੁਦ ਨੂੰ ਫੀਲ ਕਰੋਗੇ, ਖੂਨ ਬਣਨਾ ਸ਼ੁਰੂ ਹੋਏਗਾ, ਚਿਹਰੇ ਤੇ ਰੌਣਕ ਆਏਗੀ, ਸਕਿਨ ਵੀ ਤੁਹਾਡੀ ਚਿਹਰਾ ਅੱਛਾ ਹੋ ਜਾਏਗਾ, ਹੇਅਰ ਫਾਲ ਦੀ ਜਿਹੜੀ ਪ੍ਰੋਬਲਮ ਹੈ ਉਹ ਵੀ ਠੀਕ ਹੋਣ ਵਾਲੀ ਹੈ। ਤੇ ਬਾਕੀ ਜਿਹੜੀ ਆਪਾਂ ਤਮਾਮ ਇਹ ਸਿੰਪਟਮਸ ਦੀ ਗੱਲ ਕੀਤੀ ਸੀ ਕਿ ਕੀ ਕੀ ਹੋਰ ਪਰੇਸ਼ਾਨੀਆਂ ਨੇ, ਉਹ ਸਾਰੀਆਂ ਦਿੱਕਤਾਂ ਵੀ ਤੁਹਾਡੀਆਂ ਠੀਕ ਹੋਣ ਵਾਲੀਆਂ ਨੇ। ਕਿਉਂਕਿ ਕਈ ਵਾਰੀ ਜਿਹੜੇ ਰਲੇ ਮਿਲੇ ਕਈ ਤਰ੍ਹਾਂ ਦੇ ਲੱਛਣ ਅਸੀਂ ਆਪਣੀ ਬਾਡੀ ਵਿੱਚ ਸਿੰਪਟਮਸ ਦੇਖ ਰਹੇ ਹੁੰਦੇ ਹਾਂ ਤੇ ਅਸੀਂ ਸੋਚਦੇ ਹਾਂ ਸਾਨੂੰ ਹੋ ਕੀ ਗਿਆ ਆਖਿਰ, ਔਰ ਇਹ ਕਿਸੇ ਦੀ ਨਜ਼ਰ ਨਹੀਂ ਲੱਗੀ ਹੈ, ਤੁਹਾਡੇ ਅੰਦਰ ਖੂਨ ਦੀ ਕਮੀ ਹੋ ਗਈ ਹੈ। ਸੋ ਆਪਾਂ ਖੂਨ ਦੀ ਕਮੀ ਨੂੰ ਦੂਰ ਕਰ ਲੈਣਾ ਹੈ। ਜੂਸ ਵੀ ਦੱਸੂੰਗੀ ਔਰ ਤੁਸੀਂ ਆਪਣੀ ਡਾਈਟ ਵਿੱਚ ਕੀ ਕੁਝ ਸ਼ਾਮਿਲ ਕਰਨਾ ਹੈ ਜਿਸ ਦੇ ਨਾਲ ਖੂਨ ਦੀ ਕਮੀ ਤੁਹਾਡੀ ਠੀਕ ਹੋ ਜਾਏ। ਔਰ ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ ਚੁਕੰਦਰ, ਦੇਖੋ ਚੁਕੰਦਰ ਜੋ ਹੈ ਬਹੁਤ ਅੱਛੀ ਹੁੰਦੀ ਹੈ ਅਗਰ ਤੁਹਾਡੇ ਅੰਦਰ ਖੂਨ ਦੀ ਕਮੀ ਹੋ ਰਹੀ ਹੈ। ਵੈਸੇ ਵੀ ਰੈਗੂਲਰ ਬੇਸਿਸ ਤੇ ਚੁਕੰਦਰ ਤੁਸੀਂ ਸਲਾਦ ਦੇ ਫਾਰਮ ਵਿੱਚ ਵੀ ਖਾ ਸਕਦੇ ਹੋ ਜਾਂ ਇਸ ਦਾ ਜੂਸ ਬਣਾ ਕੇ ਵੀ ਇਕੱਲਾ ਖਾ ਸਕਦੇ ਹੋ। ਪਰ ਮੈਂ ਇੱਥੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੀ ਕਿ ਜਦੋਂ ਵੀ ਆਪਾਂ ਖੂਨ ਦੀ ਕਮੀ ਦੀ ਗੱਲ ਕਰਦੇ ਹਾਂ ਤਾਂ ਅਕਸਰ ਹਰ ਕੋਈ ਸੋਚਦਾ ਹੈ ਕਿ ਅਸੀਂ iron ਵਾਲੀਆਂ ਚੀਜ਼ਾਂ ਖਾਈਏ ਜਾਂ ਕਈ ਤਾਂ iron ਦਾ ਸਪਲੀਮੈਂਟ ਵੀ ਲੈਣਾ ਸ਼ੁਰੂ ਕਰ ਦਿੰਦੇ ਨੇ, ਪਰ ਇਕੱਲੇ iron ਦੇ ਨਾਲ ਫਾਇਦਾ ਨਹੀਂ ਹੁੰਦਾ ਜਦ ਤੱਕ ਉਸ ਦੇ ਨਾਲ ਤੁਸੀਂ vitamin c ਨਹੀਂ ਖਾ ਰਹੇ ਹੋ, ਕਿਉਂਕਿ iron ਦੀ ਅਬਜ਼ੌਰਪਸ਼ਨ ਦੇ ਵਿੱਚ ਹੈਲਪ ਕਰਦਾ ਹੈ vitamin c. ਇਸ ਲਈ ਜੇਕਰ ਤੁਹਾਡੀ ਡਾਈਟ ਦੇ ਵਿੱਚ iron ਵਾਲੀ ਕੋਈ ਚੀਜ਼ ਖਾ ਰਹੇ ਹੋ, ਚਾਹੇ ਤੁਸੀਂ ਸਪਲੀਮੈਂਟ iron ਦਾ ਖਾ ਰਹੇ ਹੋ, ਉਸ ਦੇ ਨਾਲ vitamin c ਦਾ ਸਪਲੀਮੈਂਟ ਜਾਂ vitamin c natural form ਦੇ ਵਿੱਚ ਤੁਸੀਂ ਨਹੀਂ ਲੈ ਰਹੇ ਹੋ ਤਾਂ iron ਤੁਹਾਡੀ ਬਾਡੀ ਵਿੱਚ ਚੰਗੀ ਤਰ੍ਹਾਂ ਨਾਲ ਅਬਜ਼ੌਰਬ ਨਹੀਂ ਹੋ ਪਾਏਗਾ। ਖਾਣ ਨੂੰ ਅਸੀਂ ਖਾ ਰਹੇ ਹਾਂ ਚੀਜ਼ iron ਵਾਲੀਆਂ, ਪਰ ਉਹ ਬਾਡੀ ਨੂੰ ਲੱਗ ਹੀ ਨਹੀਂ ਰਹੀਆਂ ਹੋਣਗੀਆਂ। ਸੋ ਇਸ ਦੇ ਲਈ ਬਹੁਤ ਜ਼ਰੂਰੀ ਹੈ ਕਿ ਜਦ ਵੀ iron ਵਾਲੀ ਤੁਸੀਂ ਕੋਈ ਚੀਜ਼ ਖਾਣੀ ਹੈ ਤਾਂ ਉਸ ਦੇ ਨਾਲ vitamin c ਵੀ ਜ਼ਰੂਰ ਹੋਣਾ ਚਾਹੀਦਾ ਹੈ। ਤੇ ਆਪਾਂ ਜਦੋਂ ਚੁਕੰਦਰ ਦੇ ਸਲਾਦ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਉੱਪਰ ਤੁਸੀਂ ਨਿੰਬੂ ਜੋ ਹੈ ਛਿੜਕ ਸਕਦੇ ਹੋ, ਨਿਚੋੜ ਕੇ ਉਸਨੂੰ ਖਾ ਸਕਦੇ ਹੋ, ਤਾਂ ਕਿ iron ਔਰ vitamin c ਇਕੱਠੇ ਜਦੋਂ ਤੁਹਾਡੇ ਅੰਦਰ ਜਾਣਗੇ ਤਾਂ ਖੂਨ ਦੀ ਕਮੀ ਨੂੰ ਦੂਰ ਕਰਨ ਵਿੱਚ ਤੁਹਾਡੀ ਮਦਦ ਕਰ ਸਕਦੇ ਨੇ। ਨਾਲ ਦੀ ਨਾਲ ਆਂਵਲਾ ਦੇਖੋ, ਆਂਵਲਾ ਵੀ ਨੈਚੁਰਲ ਫਾਰਮ ਦੇ ਵਿੱਚ ਤੁਸੀਂ ਡੇਲੀ ਖਾ ਸਕਦੇ ਹੋ। ਆਂਵਲਾ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ ਹੈ।
vitamin c ਤਾਂ ਇਸ ਦੇ ਵਿੱਚ ਭਰ ਭਰ ਕੇ ਹੁੰਦਾ ਹੈ। 40 ਸੰਤਰਿਆਂ ਦੇ ਵਿੱਚ ਜਿੰਨਾ vitamin c ਮਿਲਦਾ ਹੈ, ਓਨਾ ਇੱਕ ਆਂਵਲੇ ਤੋਂ ਤੁਹਾਨੂੰ vitamin c ਮਿਲ ਜਾਂਦਾ। ਤਾਂ ਤੁਸੀਂ ਸਮਝ ਸਕਦੇ ਹੋ ਕਿ ਅਗਰ ਅਸੀਂ ਦਿਨ ਦੇ ਵਿੱਚ ਇੱਕ ਆਂਵਲਾ ਖਾਂਦੇ ਹਾਂ ਤਾਂ ਸਾਨੂੰ ਕਿੰਨੀ ਚੰਗੀ ਮਾਤਰਾ ਦੇ ਵਿੱਚ vitamin c ਇਸ ਦੇ ਨਾਲ ਮਿਲ ਜਾਂਦਾ ਹੈ। ਸੋ ਅਨਾਰ ਹੈ, ਅਨਾਰ ਨੂੰ ਵੀ ਤੁਸੀਂ ਖਾ ਸਕਦੇ ਹੋ। ਜਿਹੜੀ ਕਿਸ਼ਮਿਸ਼ ਹੁੰਦੀ ਹੈ ਉਸ ਨੂੰ ਵੀ ਤੁਸੀਂ ਰਾਤ ਨੂੰ ਭਿਗੋ ਦਿਓ, ਡੇਲੀ ਜੋ ਹੈ ਸਵੇਰੇ ਤੁਸੀਂ ਖਾਓ ਤਾਂ ਇਸ ਦੇ ਨਾਲ ਵੀ ਤੁਹਾਡੀ ਖੂਨ ਦੀ ਕਮੀ ਦੂਰ ਹੁੰਦੀ ਹੈ। ਔਰ ਸਭ ਤੋਂ ਜ਼ਰੂਰੀ ਹੈ ਦੇਖੋ, ਹਰੀਆਂ ਪੱਤੇਦਾਰ ਸਬਜ਼ੀਆਂ ਖਾਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਅੱਜ ਕੱਲ੍ਹ ਖਾਣ ਪੀਣ ਦਾ ਆਪਾਂ ਸਟਾਈਲ ਦੀ ਜਦੋਂ ਗੱਲ ਕਰਦੇ ਹਾਂ, ਪੱਤੇਦਾਰ ਸਬਜ਼ੀਆਂ, ਹਰੀਆਂ ਸਬਜ਼ੀਆਂ ਬਹੁਤ ਘੱਟ ਰਹਿ ਗਈਆਂ। ਬਾਹਰ ਦਾ ਖਾਣਾ ਖਾ ਕੇ ਹੀ ਪੇਟ ਇਸ ਤਰ੍ਹਾਂ ਨਾਲ ਸਭ ਭਰ ਲੈਂਦੇ ਨੇ ਕਿ ਹਰੇ ਪੱਤੇਦਾਰ ਸਬਜ਼ੀਆਂ ਜਾਂ ਫਰੈਸ਼ ਸਬਜ਼ੀਆਂ ਖਾਣ ਦਾ ਕਿਸੇ ਨੂੰ ਟਾਈਮ ਹੀ ਨਹੀਂ ਲੱਗਦਾ। ਆਪਣੀ ਆਦਤ ਜ਼ਰੂਰ ਬਣਾਓ ਕਿ ਦਿਨ ਦੇ ਵਿੱਚ ਤੁਹਾਡੇ ਮੀਲ ਦੇ ਵਿੱਚ ਇੱਕ ਸਬਜ਼ੀ ਜੋ ਹੈ, ਫਰੈਸ਼ ਹਰੀ ਸਬਜ਼ੀ ਘਰ ਦੀ ਬਣਾਈ ਹੋਈ ਜ਼ਰੂਰ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਐਪਲ ਹੈ, ਖਜੂਰ ਹੈ, ਕਿਸ਼ਮਿਸ਼ ਦੀ ਮੈਂ ਗੱਲ ਕਰ ਚੁੱਕੀ ਹਾਂ। ਸੋ ਇਹ ਚੀਜ਼ਾਂ, ਗੁੜ ਹੈ, ਇਹ ਚੀਜ਼ਾਂ iron ਜੋ ਹੈ ਇਹਨਾਂ ਦੇ ਵਿੱਚ ਜ਼ਰੂਰ ਹੁੰਦਾ ਹੈ, ਪਰ ਨਾਲ ਦੀ ਨਾਲ ਆਪਣੀ ਡਾਈਟ ਵਿੱਚ vitamin c ਵੀ ਤੁਸੀਂ ਜ਼ਰੂਰ ਰੱਖਣਾ ਹੈ। ਸੋ ਅੱਗੋਂ ਆਪਾਂ ਗੱਲ ਕਰਦੇ ਹਾਂ ਉਸ ਜੂਸ ਬਾਰੇ ਜੋ ਮੈਂ ਤੁਹਾਨੂੰ ਕਹੀ ਸੀ ਗੱਲ, ਤੇ ਤੁਸੀਂ ਇਹ ਜੂਸ ਪੀਓਗੇ ਤਾਂ 8 ਦਿਨਾਂ ਦੇ ਵਿੱਚ ਜੋ ਹੈ ਖੂਨ ਦੀ ਕਮੀ ਦੂਰ ਹੋ ਜਾਂਦੀ ਹੈ। ਉਸ ਦੇ ਲਈ ਦੇਖੋ ਸਭ ਤੋਂ ਪਹਿਲਾਂ ਚੁਕੰਦਰ ਹੀ ਚਾਹੀਦੀ ਹੈ। ਚੁਕੰਦਰ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਬਹੁਤ ਵਧੀਆ ਢੰਗ ਦੇ ਨਾਲ ਖੂਨ ਦੀ ਕਮੀ ਨੂੰ ਦੂਰ ਕਰਨ ਵਿੱਚ ਮਦਦ ਕਰਦੀ ਹੈ। ਦੇਖੋ ਖੂਨ ਜਿਹੜਾ ਸਾਡਾ hemoglobin ਹੈ, ਕੰਮ ਕੀ ਕਰਦਾ? ਸਾਰੀ ਪੂਰੀ ਪੂਰੀ ਬਾਡੀ ਵਿੱਚ ਹਰ ਥਾਂ ਦੇ ਵਿੱਚ ਆਕਸੀਜਨ ਪਹੁੰਚਾਉਣ ਦਾ ਕੰਮ ਜੋ ਹੈ ਖੂਨ ਹੀ ਕਰਦਾ ਹੈ। ਤੇ ਇਸ ਲਈ ਜੇਕਰ ਖੂਨ ਦੀ ਕਮੀ ਹੋ ਜਾਏਗੀ ਤਾਂ ਸਾਰੇ ਆਰਗਨਸ ਨੂੰ ਜੋ ਹੈ ਆਕਸੀਜਨ ਸਹੀ ਤਰ੍ਹਾਂ ਨਾਲ ਨਹੀਂ ਮਿਲ ਪਾਉਂਦੀ, ਜਿਸ ਦੇ ਨਾਲ ਹੁੰਦਾ ਕੀ ਹੈ ਕਿ ਸਾਨੂੰ ਸਾਰੇ ਸਿੰਪਟਮ, ਸਿਰ ਦਰਦ, ਚੱਕਰ ਆਣਾ, ਹਾਰਟ ਬੀਟ ਤੇਜ਼ ਹੋਣੀ ਫੀਲ ਹੋਣਾ, ਤੁਰੇ ਫਿਰੇ ਤੇ ਜੋ ਹੈ ਇੱਕਦਮ ਸਾਹ ਬਹੁਤ ਜ਼ਿਆਦਾ ਚੜ੍ਹ ਜਾਂਦਾ ਹੈ ਜਾਂ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੇ ਕਿਤੇ ਨਾ ਕਿਤੇ ਇਹੀ ਹੈ ਆਪਾਂ ਸਮਝ ਸਕਦੇ ਹਾਂ ਇਸ ਤੋਂ ਕਿ ਸਾਰੇ ਆਰਗਨਸ ਨੂੰ ਆਕਸੀਜਨ ਮਿਲ ਹੀ ਨਹੀਂ ਪਾ ਰਹੀ ਹੈ। ਤੇ ਆਪਾਂ ਇਸ ਲਈ hemoglobin ਤੇ ਖੂਨ ਤੇ ਫੋਕਸ ਇਸੇ ਲਈ ਕਰਨਾ ਹੈ ਕਿ ਵਧੀਆ ਬਣਿਆ ਰਹੇ। ਤੇ ਥੋੜਾ ਜਿਹਾ ਇੱਥੇ ਮੈਂ ਵੀ ਦੱਸ ਦਵਾਂ ਕਿ ਆਪਣੇ ਅਗਰ ਆਪਾਂ ਗੱਲ ਕਰੀਏ ਖੂਨ ਦੀ ਕਮੀ ਦੀ ਤਾਂ 60% ਜੋ ਹੈ ਖੂਨ ਦੀ ਡੈਫੀਸ਼ੀਐਂਸੀ ਬੱਚਿਆਂ ਵਿੱਚ ਪਾਈ ਜਾਂਦੀ ਹੈ, 50% 50% ਡੈਫੀਸ਼ੀਐਂਸੀ ਖੂਨ ਦੀ ਮਹਿਲਾਵਾਂ ਵਿੱਚ ਵੀ ਪਾਈ ਜਾਂਦੀ ਹੈ ਤੇ 25% ਡੈਫੀਸ਼ੀਐਂਸੀ ਜੋ ਹੈ ਪੁਰਸ਼ਾਂ ਦੇ ਵਿੱਚ ਵੀ ਪਾਈ ਜਾਂਦੀ ਹੈ। ਓਵਰਆਲ ਜੇ ਆਪਾਂ ਗੱਲ ਕਰੀਏ ਤਾਂ ਇੱਥੋਂ ਅਸੀਂ ਸਮਝ ਸਕਦੇ ਹਾਂ ਕਿ ਜਿਹੜੀ ਰੇਸ਼ੋ ਹੈ ਘੱਟ ਨਹੀਂ ਹੈ। ਸੋ ਇਸ ਲਈ ਜ਼ਰੂਰ ਆਪਣੀ ਡਾਈਟ ਤੇ ਤੁਸੀਂ ਫੋਕਸ ਕਰੋ। ਸਿੱਧਾ ਹੁਣ ਆਪਾਂ ਜੂਸ ਵਾਲੀ ਗੱਲ ਤੇ ਆਈਏ ਤੇ ਇੱਥੇ ਤੁਹਾਨੂੰ ਚੁਕੰਦਰ ਚਾਹੀਦਾ ਹੈ, ਗਾਜਰਾਂ ਨੇ ਔਰ ਨਾਲ ਚਾਹੀਦਾ ਆਂਵਲਾ। ਕਿੰਨੀ ਕਿੰਨੀ ਰੇਸ਼ੋ ਚਾਹੀਦੀ ਹੈ ਇਹ ਵੀ ਤੁਸੀਂ ਜਾਣ ਲਓ। 100 ਤੋਂ 150 ਗ੍ਰਾਮ ਤੁਸੀਂ ਚੁਕੰਦਰ ਲਓਗੇ, 200 ਤੋਂ 250 ਗ੍ਰਾਮ ਤੁਸੀਂ ਗਾਜਰਾਂ ਲੈ ਲਓ ਔਰ ਇੱਕ ਆਂਵਲਾ, ਉਸਦੀ ਗਿਟਕ ਕੱਢ ਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਜੋ ਹੈ ਕੱਟ ਕੇ ਇੱਕ ਬਲੈਂਡਰ ਦੇ ਵਿੱਚ ਪਾਓ, ਉਸ ਨੂੰ ਮਿਕਸ ਕਰੋ ਔਰ ਇੱਕ ਗਲਾਸ ਵਿੱਚ ਪਾਓ ਔਰ ਇਸ ਨੂੰ ਇਸੇ ਤਰ੍ਹਾਂ ਪੀ ਜਾਓ। ਅਗਰ ਤੁਸੀਂ ਛਾਣ ਕੇ ਪੀਣਾ ਚਾਹੋ, ਛਾਣ ਵੀ ਸਕਦੇ ਹੋ। ਅਗਰ ਤੁਸੀਂ ਨਹੀਂ ਛਾਣੋਗੇ, ਇਸੇ ਤਰ੍ਹਾਂ ਪੂਰਾ ਬਲੈਂਡ ਕਰਨ ਤੋਂ ਬਾਅਦ ਜਿਹੜਾ ਮਿਸ਼ਰਣ ਬਣਦਾ ਲਿਕੁਇਡ ਫਾਰਮ ਵਿੱਚ, ਇਸ ਨੂੰ ਪੀਂਦੇ ਹੋ ਤਾਂ ਤੁਹਾਨੂੰ iron ਔਰ vitamin c, folic acid ਮਿਲਣ ਦੇ ਨਾਲ ਨਾਲ ਫਾਈਬਰ ਵੀ ਚੰਗੀ ਮਾਤਰਾ ਵਿੱਚ ਮਿਲ ਜਾਂਦਾ। ਪਰ ਕਈਆਂ ਨੂੰ ਜਿਨ੍ਹਾਂ ਨੂੰ ਪੀਣ ਦੇ ਵਿੱਚ ਦਿੱਕਤ ਹੁੰਦੀ ਹੈ, ਇੰਨਾ ਜ਼ਿਆਦਾ ਗਾੜਾ ਹੋ ਜਾਂਦਾ, ਤਾਂ ਤੁਸੀਂ ਇਸ ਨੂੰ ਛਾਣ ਲਓ ਔਰ ਅਗਰ ਕਿਸੇ ਨੂੰ ਲੱਗਦਾ ਕਿ ਇਹਨੂੰ ਮਿੱਠਾ ਹੋਣਾ ਚਾਹੀਦਾ ਤਾਂ ਇਸ ਦੇ ਵਿੱਚ ਗੁੜ ਜਾਂ ਸ਼ੱਕਰ ਤੁਸੀਂ ਇਸ ਦੇ ਵਿੱਚ ਐਡ ਕਰਕੇ ਇਸ ਨੂੰ ਪੀ ਸਕਦੇ ਹੋ। ਰੈਗੂਲਰ ਤੁਸੀਂ ਪੀਓ ਔਰ ਇਸ ਨੂੰ ਪੀਣ ਦਾ ਸਹੀ ਸਮਾਂ ਹੈ ਸਵੇਰੇ। ਜੀ ਹਾਂ, ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਆਪਣਾ ਤੁਸੀਂ ਪਾਣੀ 1, 1.5, 2 ਗਲਾਸ ਜਿੰਨਾ ਤੁਸੀਂ ਸਵੇਰੇ ਪਾਣੀ ਪੀਂਦੇ ਹੋ, ਉਸ ਤੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਔਰ ਤੁਹਾਡੇ ਬ੍ਰੇਕਫਾਸਟ ਤੋਂ 1 ਘੰਟਾ ਪਹਿਲਾਂ ਤੁਸੀਂ ਇੱਕ ਗਲਾਸ ਜੂਸ ਪੀ ਲੈਣਾ ਹੈ ਤੇ 1 ਘੰਟੇ ਬਾਅਦ ਤੁਸੀਂ ਆਪਣਾ ਨਾਸ਼ਤਾ ਕਰਨਾ ਹੈ। ਔਰ ਅਗਰ ਸਵੇਰੇ ਹੀ ਤੁਸੀਂ ਪੀਂਦੇ ਹੋ ਤਾਂ ਬਹੁਤ ਫਾਇਦੇ ਇਸਦੇ ਤੁਹਾਨੂੰ ਮਿਲਣ ਵਾਲੇ ਨੇ। ਪਰ ਸਵੇਰੇ ਇਨ ਕੇਸ ਨਹੀਂ ਪੀ ਪਾਉਂਦੇ ਹੋ ਤਾਂ ਤੁਸੀਂ ਬ੍ਰੇਕਫਾਸਟ ਤੋਂ 1 ਘੰਟੇ ਪਹਿਲਾਂ, 1 ਘੰਟੇ ਬਾਅਦ ਸੌਰੀ, ਔਰ ਜਿਹੜਾ ਤੁਸੀਂ ਲੰਚ ਕਰਨਾ ਉਸ ਤੋਂ 1.5, 2 ਘੰਟੇ ਪਹਿਲਾਂ ਇਹ ਟਾਈਮ ਤੁਸੀਂ ਇਸ ਤਰੀਕੇ ਨਾਲ ਸੈੱਟ ਕਰੋ ਤਾਂ ਕਿ ਉਸ ਟਾਈਮ ਤੁਸੀਂ ਇਸ ਨੂੰ ਪੀਓ ਔਰ ਤੁਹਾਨੂੰ ਇਸ ਦਾ ਫਾਇਦਾ ਮਿਲ ਸਕੇ। ਸ਼ਾਮ ਨੂੰ ਇਸ ਨੂੰ 6 ਵਜੇ ਤੋਂ ਬਾਅਦ ਨਾ ਪੀਓ, ਕਿਉਂਕਿ ਉਦੋਂ ਤੁਹਾਨੂੰ ਇਸ ਦੇ ਬਹੁਤ ਜ਼ਿਆਦਾ ਫਾਇਦੇ ਨਹੀਂ ਮਿਲਦੇ। ਸਾਡਾ ਡਾਈਜੈਸ਼ਨ ਥੋੜਾ ਸਲੋ ਹੋ ਚੁੱਕਿਆ ਹੁੰਦਾ ਹੈ। ਸੋ ਇਹ ਮਾਰਨਿੰਗ ਟਾਈਮ 'ਚ ਇਸੇ ਲਈ ਆਪਾਂ ਪੀਣਾ ਹੈ। ਤੇ ਤੁਸੀਂ ਜਦੋਂ ਲਗਾਤਾਰ 8 ਦਿਨ ਇਹ ਜੂਸ ਪੀਂਦੇ ਹੋ ਤਾਂ ਤੁਹਾਨੂੰ ਆਪਣੇ ਆਪ ਵਿੱਚ ਢੇਰ ਸਾਰੇ ਚੇਂਜਸ ਜ਼ਰੂਰ ਦੇਖਣ ਨੂੰ ਮਿਲਣ ਵਾਲੇ ਨੇ। ਜੋ ਇਹ ਆਪਾਂ ਗੱਲ ਕਰ ਰਹੇ ਹਾਂ, ਥਕਾਵਟ, ਕਮਜ਼ੋਰੀ, ਸਿਰ ਦਰਦ, ਚੱਕਰ ਆਣਾ, ਦਿਲ ਦੀ ਧੜਕਣ ਤੇਜ਼ ਹੋ ਜਾਣਾ, ਵਾਲਾਂ ਦਾ ਝੜਨਾ, ਚਿਹਰੇ ਤੇ ਪੀਲਾਪਨ, ਮਾਯੂਸ ਜਿਹਾ ਚਿਹਰਾ ਦਿਖਦਾ ਹੈ, ਢਲਿਆ ਢਲਿਆ ਚਿਹਰਾ ਦਿਖ ਰਿਹਾ ਹੈ, ਤਾਂ ਤੁਹਾਡੀ ਇਸ ਦੇ ਨਾਲ ਸਕਿਨ ਗਲੋ ਵੀ ਕਰੇਗੀ, ਤੁਹਾਨੂੰ ਆਪਣੇ ਵਿੱਚ ਐਨਰਜੀ ਵੀ ਫੀਲ ਹੋਏਗੀ, ਬਾਡੀ ਵਿੱਚ ਸਟਰੈਂਥ ਫੀਲ ਹੋਣ ਵਾਲੀ ਹੈ। ਸੋ ਜ਼ਰੂਰ ਇਹ ਜੂਸ ਨੂੰ ਤੁਸੀਂ ਪੀ ਕੇ ਦੇਖੋ। ਅਗਰ ਜੂਸ ਬਣਾਉਣ ਦਾ ਟਾਈਮ ਨਾ ਹੋਵੇ ਤਾਂ ਚੁਕੰਦਰ ਜਿਹੜੀ ਹੈ ਤੁਸੀਂ ਜ਼ਰੂਰ ਡੇਲੀ ਸਲਾਦ ਦੀ ਤਰ੍ਹਾਂ ਜ਼ਰੂਰ ਖਾਓ, ਆਂਵਲਾ ਖਾਓ। vitamin c ਜਿਹੜਾ ਹੈ ਬਾਡੀ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਐਂਟੀਆਕਸੀਡੈਂਟ ਵੀ ਹੁੰਦਾ ਹੈ। ਸਿਰਫ ਤੁਸੀਂ ਦੇਖੋਗੇ ਕਿ ਸਿਰਫ ਖ਼ੂਨ ਦੀ ਕਮੀ ਹੀ ਨਹੀਂ, ਹੋਰ ਵੀ ਢੇਰ ਸਾਰੀਆਂ ਬਾਡੀ ਦੀ ਜਿਹੜੇ ਕੁਝ ਹੈਲਥ ਇਸ਼ੂਜ਼ ਚੱਲ ਰਹੇ ਨੇ, ਉਹਨਾਂ ਤੋਂ ਵੀ ਤੁਹਾਨੂੰ ਛੁਟਕਾਰਾ ਇਸ ਨਾਲ ਮਿਲ ਜਾਏਗਾ। ਬੱਚਿਆਂ ਨੂੰ ਸ਼ੁਰੂ ਤੋਂ ਹੀ ਅਜਿਹੀਆਂ ਹੈਲਦੀ ਚੀਜ਼ਾਂ ਖਾਣ ਦੀ ਆਦਤ ਪਾਓ ਤਾਂ ਕਿ ਉਹ ਹਮੇਸ਼ਾ ਹੀ ਹੈਲਦੀ ਰਹਿਣ ਤੇ ਚੰਗੀਆਂ ਚੀਜ਼ਾਂ ਦੀ ਈਟਿੰਗ ਹੈਬਿਟਸ ਉਹਨਾਂ ਦੀਆਂ ਜ਼ਰੂਰ ਬਣੀਆਂ ਰਹਿਣ। ਪਾਣੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਪੀਓ, ਬਾਹਰ ਦਾ ਖਾਣਾ ਖਾਣ ਤੋਂ ਗੁਰੇਜ਼ ਕਰੋ, ਅਨਹੈਲਦੀ ਚੀਜ਼ਾਂ, ਪ੍ਰੋਸੈਸਡ ਫੂਡ, ਬੇਕਿੰਗ ਚੀਜ਼ਾਂ ਜਿਹੜੀਆਂ ਹੈ, ਬੇਕਰੀ ਪ੍ਰੋਡਕਟਸ ਹੁੰਦੀਆਂ, ਇਹੋ ਜਿਹੀਆਂ ਚੀਜ਼ਾਂ ਤੋਂ ਦੂਰੀ ਬਣਾਏ ਰੱਖਣਾ ਚਾਹੀਦਾ। ਕਦੀ ਕਦਾਰ ਖਾਓ ਤਾਂ ਕੋਈ ਗੱਲ ਨਹੀਂ, ਪਰ ਰੂਟੀਨ ਵਿੱਚ ਇਹ ਚੀਜ਼ਾਂ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ। ਜੰਕ ਫੂਡ, ਫਰਾਈ ਫੂਡ, ਇਹ ਚੀਜ਼ਾਂ ਸਾਨੂੰ ਘੱਟ ਤੋਂ ਘੱਟ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਗਰਮੀਆਂ ਨੇ, ਵੱਧ ਤੋਂ ਵੱਧ ਪਾਣੀ ਜ਼ਰੂਰ ਪੀਓ। ਹਾਂ, ਸਰਦੀਆਂ ਵਿੱਚ ਆਰਾਮ ਦੇ ਨਾਲ ਗਾਜਰਾਂ ਮਿਲ ਜਾਂਦੀਆਂ ਤੇ ਇਹ ਜੂਸ ਬਣਾਇਆ ਜਾ ਸਕਦਾ ਹੈ, ਪਰ ਗਰਮੀਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਔਰੇਂਜ ਕਲਰ ਦੀ ਸਾਨੂੰ ਜੋ ਹੈ ਗਾਜਰਾਂ ਇਸ ਮੌਸਮ ਦੇ ਵਿੱਚ ਮਿਲਦੀਆਂ, ਉਸ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਇਕੱਲਾ ਤੁਸੀਂ ਚੁਕੰਦਰ ਦਾ ਵੀ ਜੂਸ ਬਣਾ ਸਕਦੇ ਹੋ। ਸੋ ਇਸ ਤੋਂ ਸਾਨੂੰ ਵਿਟਾਮਿਨ ਏ ਵੀ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੁੰਦਾ ਹੈ, ਜੋ ਸਾਡੀ ਆਈਜ਼ ਦੇ ਲਈ ਵੀ ਬਹੁਤ ਅੱਛਾ ਹੁੰਦਾ ਹੈ। ਤਾਂ ਜ਼ਰੂਰ ਇਸ ਨੂੰ ਅਪਣਾ ਕੇ ਦੇਖਿਓ ਔਰ ਟਰਾਈ ਕਰਨਾ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰਨਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।